ਇੱਕ ਸੀ ਵਪਾਰੀ, ਉਹ ਬਗਦਾਦ ਵਿੱਚ ਰਹਿੰਦਾ ਸੀ। ਬਗਦਾਦ ਦੇ ਇਸ ਵਪਾਰੀ ਦਾ ਨਾਂ ਸੀ ਅਬਦੁੱਲਾ। ਬਾਬੇ ਅਬਦੁੱਲੇ ਕੋਲ 80 ਊਠ ਸਨ, ਜਿਨ੍ਹਾਂ ਨਾਲ ਉਹ ਆਪਣਾ ਮਾਲ ਬਾਹਰ ਭੇਜਦਾ ਤੇ ਬਾਹਰ ਦਾ ਮਾਲ ਲਿਆਇਆ ਕਰਦਾ ਸੀ। ਇੱਕ ਵਾਰ ਅਬਦੁੱਲਾ ਆਪਣਾ ਮਾਲ ਵੇਚ ਕੇ ਆ ਰਿਹਾ ਸੀ। ਰਸਤੇ ਵਿੱਚ ਉਸ ਨੂੰ ਇੱਕ ਦਰਵੇਸ਼ ਮਿਲਿਆ। ਬਾਬੇ ਅਬਦੁੱਲੇ ਨੇ ਦਰਵੇਸ਼ ਨੂੰ ਬੰਦਨਾ ਕੀਤੀ ਤੇ ਉਸ ਨੂੰ ਰੋਟੀ ਖਾਣ ਲਈ ਕਿਹਾ। ਦੋਹਾਂ ਨੇ ਰਲ ਕੇ ਰੋਟੀ ਖਾਧੀ। ਇਸ ਤਰ੍ਹਾਂ ਉਹਨਾਂ ਦੋਹਾਂ ਦੀ ਪੱਕੀ ਦੋਸਤੀ ਪੈ ਗਈ। ਦਰਵੇਸ਼ ਨੇ ਅਬਦੁੱਲੇ ਨੂੰ ਕਿਹਾ ਕਿ ਜੇ ਤੈਨੂੰ ਮਾਇਆ ਦੀ ਲੋੜ ਹੈ ਤਾਂ ਮੇਰੇ ਨਾਲ ਚੱਲ, ਇੱਕ ਥਾਂ 'ਤੇ ਲੁਕਿਆ ਹੋਇਆ ਖ਼ਜ਼ਾਨਾ ਹੈ, ਮੈਂ ਤੈਨੂੰ ਉਸ ਦਾ ਪਤਾ ਦਿਆਂਗਾ, ਜਿੰਨਾ ਮਰਜ਼ੀ ਆਵੇ ਲੈ ਲਵੀਂ। ਬਾਬੇ ਅਬਦੁੱਲੇ ਨੇ ਕਿਹਾ, ਜੇ ਤੁਸੀਂ ਮੈਨੂੰ ਉਹ ਖ਼ਜ਼ਾਨਾ ਦੱਸ ਦਿਓ ਤਾਂ ਮੈਂ ਤੁਹਾਨੂੰ ਇੱਕ ਊਠ ਲੱਦਿਆ ਹੋਇਆ ਦੇ ਦਿਆਂਗਾ। ਪਰ ਦਰਵੇਸ਼ ਨੇ ਕਿਹਾ, ਇਹ ਨਹੀਂ, ਹਰ ਕੰਮ ਵੰਡ ਕੇ ਕਰਨਾ ਚਾਹੀਦਾ ਹੈ। ਸਾਰੇ ਦੇ ਸਾਰੇ ਊਠ ਲੈ ਚੱਲੋ, ਸਾਰੇ ਹੀ ਊਠ ਖ਼ਜ਼ਾਨੇ ਨਾਲ ਲੱਦ ਲਵਾਂਗੇ। 40 ਤੁਸੀਂ ਰੱਖ ਲੈਣਾ, 40 ਮੈਨੂੰ ਦੇ ਦੇਣਾ। ਬਾਬੇ ਅਬਦੁੱਲੇ ਨੇ ਸੋਚਿਆ, ਚਲੋ ਇਹ ਵੀ ਮੁਫ਼ਤ ਦੇ ਹੀ ਹਨ। ਸੋ ਉਹ ਖ਼ਜ਼ਾਨੇ ਦੇ ਭਰੇ ਹੋਏ ਅੱਧੇ ਊਠ ਦੇਣੇ ਮੰਨ ਗਿਆ। ਇੱਕ ਨਿਵੇਕਲੀ ਥਾਂ 'ਤੇ ਜਾ ਕੇ ਦਰਵੇਸ਼ ਨੇ ਕੁਝ ਕੁ ਸੁੱਕੀਆਂ ਲੱਕੜਾਂ ਇਕੱਠੀਆਂ ਕਰਕੇ ਅੱਗ ਬਾਲੀ ਤੇ ਕੁਝ ਮੰਤਰ ਪੜ੍ਹੇ। ਮੰਤਰਾਂ ਦੇ ਪੜ੍ਹਦਿਆਂ ਹੀ ਉੱਥੇ ਇੱਕ ਬਹੁਤ ਹੀ ਵੱਡਾ ਸਾਰਾ ਸ਼ਾਹੀ ਕਿਲ੍ਹਾ ਬਣ ਗਿਆ। ਦਰਵੇਸ਼ ਨੇ ਬਾਬੇ ਅਬਦੁੱਲੇ ਨੂੰ ਕਿਹਾ ਕਿ ਹੁਣ ਉਹ ਅੰਦਰ ਜਾ ਕੇ ਵੇਖ ਲਵੇ। ਜਦੋਂ ਬਾਬਾ ਅਬਦੁੱਲਾ ਅੰਦਰ ਗਿਆ ਤਾਂ ਵੇਖ ਕੇ ਹੈਰਾਨ ਹੀ ਹੋ ਗਿਆ। ਉੱਥੇ ਤਾਂ ਰੁਪਈਆਂ, ਹੀਰਿਆਂ, ਜਵਾਹਰਾਂ ਦਾ ਅੰਤ ਹੀ ਨਹੀਂ ਸੀ। ਸੋ ਬਾਬੇ ਅਬਦੁੱਲੇ ਨੇ ਸਾਰੇ ਹੀ ਊਠ ਲੱਦਣੇ ਸ਼ੁਰੂ ਕਰ ਦਿੱਤੇ ਤੇ ਦਰਵੇਸ਼ ਨੂੰ ਕਿਹਾ ਕਿ ਉਹ ਇੱਕ ਥਾਂ 'ਤੇ ਹੋ ਕੇ ਬੈਠਾ ਰਹੇ। ਪਰ ਦਰਵੇਸ਼ ਨੇ ਕਿਹਾ, ਜਿਹੜੇ ਮੈਂ 40 ਊਠ ਲੈਣੇ ਹਨ, ਉਹ ਮੈਂ ਆਪ ਹੀ ਆਪਣੇ ਹੱਥਾਂ ਨਾਲ ਲੱਦਾਂਗਾ, ਪਰ ਤੂੰ ਥੋੜ੍ਹੀ ਦੇਰ ਠਹਿਰ ਜਾ। ਸੋ ਬਾਬੇ ਅਬਦੁੱਲੇ ਨੂੰ ਨਾਲ ਲੈ ਕੇ ਇੱਕ ਹੋਰ ਕਮਰੇ ਵਿੱਚ ਗਿਆ, ਜਿੱਥੇ ਕਈ ਤਰ੍ਹਾਂ ਦੇ ਬਕਸੇ ਪਏ ਹੋਏ ਸਨ। ਉਹਨਾਂ ਬਕਸਿਆਂ ਵਿੱਚ ਇੱਕ ਬਹੁਤ ਹੀ ਕੀਮਤੀ ਜੜਾਊ ਬਕਸਾ ਵੀ ਸੀ, ਜਿਸ ਵਿੱਚ ਬੜੇ ਕੀਮਤੀ ਨਗ ਤੇ ਪੱਥਰ ਲੱਗੇ ਹੋਏ ਸਨ। ਦਰਵੇਸ਼ ਨੇ ਉਹ ਬਕਸਾ ਖੋਲ੍ਹਿਆ ਤੇ ਉਸ ਵਿੱਚੋਂ ਇੱਕ ਬਹੁਤ ਹੀ ਸੁੰਦਰ ਸੱਤਾਂ ਰੰਗਾਂ ਵਾਲੀ ਡੱਬੀ ਕੱਢ ਕੇ ਆਪਣੀ ਕਮੀਜ਼ ਦੇ ਹੇਠਾਂ ਇੱਕ ਖੀਸੇ ਵਿੱਚ ਪਾ ਲਈ। ਉਸ ਤੋਂ ਬਾਅਦ ਦੋਵੇਂ ਹੀ ਆਪਣੇ ਆਪਣੇ ਊਠ ਖ਼ਜ਼ਾਨੇ ਨਾਲ ਲੱਦਣ ਲੱਗੇ। ਜਦੋਂ ਊਠ ਲੱਦੇ ਗਏ ਤਾਂ ਆਪਣੇ ਆਪਣੇ ਰਾਹੇ ਜਾਣ ਲੱਗਦਿਆਂ ਦਰਵੇਸ਼ ਨੇ ਦੁਬਾਰਾ ਮੰਤਰ ਪੜ੍ਹਿਆ ਅਤੇ ਕਿਲ੍ਹਾ ਗਾਇਬ ਹੋ ਗਿਆ। ਜਦੋਂ ਬਾਬਾ ਅਬਦੁੱਲਾ ਕਾਫ਼ੀ ਦੂਰ ਆਪਣੇ ਰਸਤੇ 'ਤੇ ਆ ਗਿਆ ਤਾਂ ਇਸ ਨੂੰ ਮਾਇਆ ਦਾ ਕੁਝ ਲਾਲਚ ਪੈ ਗਿਆ ਤੇ ਆਪਣੇ ਊਠ ਖੜ੍ਹੇ ਕਰਕੇ ਭੱਜਦਾ-ਭੱਜਦਾ ਦਰਵੇਸ਼ ਨੂੰ ਮਿਲਿਆ ਤੇ ਕਿਹਾ, ਦਰਵੇਸ਼ ਬਾਬਾ!
ਆਪ ਤਾਂ ਫ਼ਕੀਰ ਹੋਏ, ਆਪ ਦੇ ਬੱਚੇ ਕਿੱਥੇ? ਕਿੱਥੇ ਇਹਨਾਂ ਖ਼ਜ਼ਾਨਿਆਂ ਨੂੰ ਰੱਖੋਗੇ ਤੇ ਕਿਵੇਂ ਇਹਨਾਂ ਊਠਾਂ ਨੂੰ ਪਾਲੋਗੇ? ਇਹਨਾਂ ਵਿੱਚੋਂ 10 ਊਠ ਹੋਰ ਮੈਨੂੰ ਦੇ ਦਿਓ, ਮੇਰੇ ਛੋਟੇ-ਛੋਟੇ ਬੱਚੇ ਹਨ, ਉਹਨਾਂ ਦਾ ਗੁਜ਼ਾਰਾ ਵੀ ਹੁੰਦਾ ਜਾਵੇਗਾ। ਜਦੋਂ ਦਰਵੇਸ਼ ਨੇ 10 ਊਠ ਹੋਰ ਉਸ ਨੂੰ ਦੇ ਦਿੱਤੇ ਤਾਂ ਫਿਰ ਉਸ ਦੇ ਮਨ ਵਿੱਚ ਲਾਲਚ ਆ ਗਿਆ ਤੇ ਉਸ ਫਿਰ ਦਰਵੇਸ਼ ਕੋਲ ਜਾ ਕੇ ਕਿਹਾ, "ਬਾਬਾ ਜੀ, ਤੁਸੀਂ ਕਿੱਥੇ ਇਹਨਾਂ ਊਠਾਂ ਨੂੰ ਦਾਣੇ-ਪੱਠੇ ਪਾਉਂਦੇ ਰਹੋਗੇ? ਇਹ ਵੀ ਮੈਨੂੰ ਹੀ ਦੇ ਦਿਓ। ਜਦੋਂ ਕਿਤੇ ਤੁਹਾਨੂੰ ਲੋੜ ਪਵੇ, ਮੇਰੇ ਕੋਲ ਆ ਜਾਣਾ, ਮੈਂ ਤੁਹਾਨੂੰ ਦੇ ਦਿਆ ਕਰਾਂਗਾ।" ਬਾਬੇ ਦਰਵੇਸ਼ ਨੇ ਉਹ 30 ਊਠ ਵੀ ਉਸ ਨੂੰ ਹੀ ਦੇ ਦਿੱਤੇ। ਬਾਬਾ ਅਬਦੁੱਲਾ ਹਾਲਾਂ ਕੁਝ ਕੁ ਹੀ ਅੱਗੇ ਗਿਆ ਸੀ ਕਿ ਉਸ ਦੇ ਦਿਲ ਵਿੱਚ ਹੋਰ ਲਾਲਚ ਆ ਗਿਆ ਤੇ ਉਸ ਨੇ ਸੋਚਿਆ ਕਿ ਪਤਾ ਨਹੀਂ ਜਿਹੜੀ ਡੱਬੀ ਦਰਵੇਸ਼ ਨੇ ਸੰਦੂਕ ਵਿੱਚੋਂ ਚੁੱਕੀ ਸੀ, ਉਸ ਵਿੱਚ ਕਿਹੋ ਜਿਹਾ ਖ਼ਜ਼ਾਨਾ ਹੋਵੇਗਾ ਜਾਂ ਕੀਮਤੀ ਚੀਜ਼ ਹੋਵੇਗੀ। ਸੋ ਉਹ ਦੁਬਾਰਾ ਦਰਵੇਸ਼ ਕੋਲ ਗਿਆ ਤੇ ਮਿੰਨਤਾਂ ਕਰਕੇ ਉਹ ਡੱਬੀ ਵੀ ਲੈ ਗਿਆ। ਹਾਲਾਂ ਬਾਬਾ ਬੁੱਢਾ ਅਬਦੁੱਲਾ ਲੈ ਕੇ ਤੁਰਿਆ ਹੀ ਸੀ ਕਿ ਦਰਵੇਸ਼ ਨੇ ਕਿਹਾ, "ਠਹਿਰ, ਪਹਿਲਾਂ ਇਹ ਤਾਂ ਪੁੱਛ ਲੈ, ਇਸ ਵਿੱਚ ਕੀ ਹੈ?" ਬਾਬਾ ਅਬਦੁੱਲਾ ਹੱਥ ਜੋੜ ਕੇ ਖੜ੍ਹਾ ਹੋ ਗਿਆ ਤੇ ਕਿਹਾ, "ਦੱਸੋ ਮਹਾਰਾਜ।" ਦਰਵੇਸ਼ ਨੇ ਕਿਹਾ, "ਇਹ ਡੱਬੀ ਤੈਨੂੰ ਦੇਣੀ ਨਹੀਂ, ਵਾਪਸ ਕਰ ਦੇ, ਫਿਰ ਤੈਨੂੰ ਦੱਸਾਂਗਾ ਇਸ ਵਿੱਚ ਕੀ ਹੈ।" ਅਬਦੁੱਲੇ ਨੇ ਕਿਹਾ, "ਮਹਾਰਾਜ, ਡੱਬੀ ਜੇ ਮੈਨੂੰ ਦੇਣ ਵਾਲੀ ਹੈ ਤਾਂ ਦੇ ਦਿਓ, ਨਹੀਂ ਤਾਂ ਆਹ ਲਓ, ਪਰ ਦੱਸ ਤੇ ਦਿਓ ਕਿ ਇਸ ਵਿੱਚ ਕੀ ਹੈ?" ਦਰਵੇਸ਼ ਨੇ ਕਿਹਾ, "ਇਸ ਵਿੱਚ ਮਲ੍ਹਮ ਹੈ, ਜਿਹੜਾ ਇਸ ਨੂੰ ਖੱਬੀ ਅੱਖ ਦੇ ਦੁਆਲੇ ਲਾਵੇ, ਉਸ ਨੂੰ ਸਾਰੀ ਧਰਤੀ ਦਾ ਦੱਬਿਆ ਹੋਇਆ ਖ਼ਜ਼ਾਨਾ ਦਿਸ ਪਵੇਗਾ, ਪਰ ਜੇ ਸੱਜੀ 'ਤੇ ਵੀ ਲਗਾ ਦਿਓ ਤਾਂ ਉਹ ਆਦਮੀ ਅੰਨ੍ਹਾ ਹੋ ਜਾਂਦਾ ਹੈ, ਨਾ ਸੱਜੀ ਅੱਖ ਰਹਿੰਦੀ ਹੈ ਤੇ ਨਾ ਹੀ ਖੱਬੀ।" ਦਰਵੇਸ਼ ਨੇ ਅਬਦੁੱਲੇ ਦੇ ਕਹਿਣ 'ਤੇ ਉਸ ਦੀ ਖੱਬੀ ਅੱਖ ਦੁਆਲੇ ਥੋੜ੍ਹੀ ਜਿਹੀ ਮਲ੍ਹਮ ਲਾ ਦਿੱਤੀ ਤਾਂ ਅਬਦੁੱਲੇ ਨੂੰ ਕਿਲ੍ਹੇ ਵਾਲੇ ਖ਼ਜ਼ਾਨੇ ਨਾਲੋਂ ਕਿਤੇ ਜ਼ਿਆਦਾ ਖ਼ਜ਼ਾਨਾ ਧਰਤੀ ਥੱਲੇ ਦੱਬਿਆ ਪਿਆ ਦਿਸਿਆ। ਉਸ ਨੇ ਸਮਝ ਲਿਆ ਕਿ ਦਰਵੇਸ਼ ਕੁਝ ਲੁਕਾਉਂਦਾ ਹੈ, ਜਿਸ ਲਈ ਸੱਜੀ ਅੱਖ ਦਾ ਬਹਾਨਾ ਕਰ ਗਿਆ ਹੈ ਤੇ ਕਹਿੰਦਾ ਹੈ ਕਿ ਆਦਮੀ ਅੰਨ੍ਹਾ ਹੋ ਜਾਂਦਾ ਹੈ। ਫਿਰ ਉਸ ਨੇ ਦਰਵੇਸ਼ ਨੂੰ ਕਿਹਾ, "ਬਾਬਾ ਜੀ, ਮੇਰੀ ਸੱਜੀ ਅੱਖ ਦੁਆਲੇ ਵੀ ਇਹ ਮਲ੍ਹਮ ਲਗਾ ਦਿਓ, ਤਾਂ ਜੋ ਤ੍ਰਿਲੋਕੀ ਦਾ ਸਾਰਾ ਹੀ ਖ਼ਜ਼ਾਨਾ ਮੈਨੂੰ ਦਿਸ ਪਵੇ।" ਦਰਵੇਸ਼ ਨੇ ਕਿਹਾ ਕਿ ਇਸ ਤਰ੍ਹਾਂ ਨਹੀਂ ਕਰਾਂਗਾ, ਪਰ ਬਾਬੇ ਅਬਦੁੱਲੇ ਦੇ ਬਹੁਤ ਹੀ ਜ਼ਿਆਦਾ ਲੋਭ ਕਰਕੇ ਤੇ ਮਿੰਨਤਾਂ ਤੋਂ ਮਜਬੂਰ ਹੋ ਕੇ ਦਰਵੇਸ਼ ਨੇ ਅਬਦੁੱਲੇ ਦੀ ਸੱਜੀ ਅੱਖ ਦੁਆਲੇ ਵੀ ਮਲ੍ਹਮ ਲਗਾ ਦਿੱਤੀ। ਬੱਸ ਦੋਵੇਂ ਅੱਖਾਂ ਸੜਨ ਲੱਗੀਆਂ ਤੇ ਕੁਝ ਚਿਰ ਵਿੱਚ ਹੀ ਅਬਦੁੱਲੇ ਦੀਆਂ ਅੱਖਾਂ ਅੰਨ੍ਹੀਆਂ ਹੋ ਗਈਆਂ। ਹੁਣ ਅਬਦੁੱਲੇ ਨੇ ਦਰਵੇਸ਼ ਦੀਆਂ ਬੜੀਆਂ ਮਿੰਨਤਾਂ ਕੀਤੀਆਂ ਕਿ ਮੇਰੀਆਂ ਅੱਖਾਂ ਠੀਕ ਕਰੋ, ਪਰ ਦਰਵੇਸ਼ ਨੇ ਇੱਕ ਨਾ ਸੁਣੀ ਤੇ ਕਿਹਾ, "ਬਾਬਾ ਅਬਦੁੱਲਾ, ਇਹ ਅੱਖਾਂ ਤੇਰੀਆਂ ਇਸ ਲਈ ਅੰਨ੍ਹੀਆਂ ਹੋਈਆਂ ਹਨ ਕਿ ਤੇਰਾ ਦਿਲ ਵਿੱਚ ਮਾਇਆ ਦੇ ਲੋਭ ਵਿੱਚ ਅੰਨ੍ਹਾ ਹੋ ਗਿਆ ਸੀ।" ਦਰਵੇਸ਼ ਇਹ ਕੁਝ ਕਹਿੰਦਾ ਹੋਇਆ ਸਾਰੇ ਦੇ ਸਾਰੇ ਖ਼ਜ਼ਾਨੇ ਨਾਲ ਲੱਦੇ ਹੋਏ ਊਠ ਨਾਲ ਲੈ ਕੇ ਚਲਾ ਗਿਆ।
ਕਾਫ਼ੀ ਦੇਰ ਬਾਅਦ ਵਪਾਰੀਆਂ ਦਾ ਇੱਕ ਹੋਰ ਟੋਲਾ ਉੱਥੇ ਆਇਆ। ਉਹਨਾਂ ਬਾਬੇ ਅਬਦੁੱਲੇ ਨੂੰ ਪਛਾਣ ਲਿਆ ਤੇ ਸਾਰੀ ਵਿਥਿਆ ਸੁਣਨ ਉਪਰੰਤ ਉਸ 'ਤੇ ਤਰਸ ਕਰਕੇ ਉਸ ਨੂੰ ਵਾਪਸ ਉਸ ਦੇ ਘਰ ਬਗਦਾਦ ਵਿੱਚ ਛੱਡ ਆਏ। ਹੁਣ ਉਹ ਮੰਗ ਕੇ ਗੁਜ਼ਾਰਾ ਕਰਨ ਲੱਗਾ। ਪਹਿਲਾਂ ਸਾਰੇ ਮੁਲਕ ਵਿੱਚ ਉਹ ਵਪਾਰੀਆਂ ਵਿੱਚ ਪ੍ਰਸਿੱਧ ਸੀ। ਹੁਣ ਸਾਰਿਆਂ ਨੂੰ ਕਹਿਣ ਲੱਗਾ, ਮਾਇਆ ਅੰਨ੍ਹਾ ਕਰ ਦੇਵੇਗੀ, ਇਸ ਦੇ ਲਾਲਚ ਵਿੱਚ ਨਾ ਫਸੋ। ਇੱਕ ਵਾਰੀ ਬਗਦਾਦ ਦਾ ਖ਼ਲੀਫ਼ਾ ਉੱਥੋਂ ਲੰਘ ਰਿਹਾ ਸੀ ਕਿ ਉਸ ਨੇ ਮੰਗਣਾ ਸ਼ੁਰੂ ਕੀਤਾ। ਖ਼ਲੀਫ਼ੇ ਨੇ ਇੱਕ ਅਸ਼ਰਫ਼ੀ ਦੇਣੀ ਚਾਹੀ, ਪਰ ਉਸ ਨੇ ਕਿਹਾ, "ਓ ਖ਼ਲੀਫ਼ੇ, ਪਹਿਲਾਂ ਮੇਰੇ ਸਿਰ ਵਿੱਚ ਇੱਕ ਜੁੱਤੀ ਮਾਰ, ਤਾਂ ਮੈਂ ਅਸ਼ਰਫ਼ੀ ਲਵਾਂਗਾ।" ਪਰ ਖ਼ਲੀਫ਼ੇ ਨੇ ਇਸ ਵਪਾਰੀ ਨੂੰ ਪਛਾਣ ਲਿਆ ਸੀ। ਉਹ ਇਸ ਦੀ ਬੇਇੱਜ਼ਤੀ ਨਹੀਂ ਸੀ ਕਰਨਾ ਚਾਹੁੰਦਾ। ਅਬਦੁੱਲੇ ਨੇ ਸਾਰੀ ਵਾਰਤਾ ਉਸ ਨੂੰ ਸੁਣਾਈ ਤਾਂ ਅਸ਼ਰਫ਼ੀ ਲਈ। ਅਬਦੁੱਲੇ ਦੇ ਮੂੰਹੋਂ ਸਾਰੀ ਸੱਚੀ ਵਾਰਤਾ ਸੁਣਨ ਉਪਰੰਤ ਬਗਦਾਦ ਦੇ ਉਸ ਖ਼ਲੀਫ਼ੇ ਨੇ ਉਸ ਦਾ ਰੋਟੀ ਤੇ ਹੋਰ ਵੀ ਸਾਰਾ ਖ਼ਰਚ ਦਰਬਾਰ ਤੋਂ ਮੁਫ਼ਤ ਲਵਾ ਦਿੱਤਾ। ਪਰ ਸਾਰਿਆਂ ਦੇ ਸਾਹਮਣੇ ਉਹ ਇੱਕ ਲਾਹਨਤ ਬਣ ਕੇ ਆਉਂਦਾ ਤੇ ਸਾਰਿਆਂ ਨੂੰ ਯਾਦ ਆ ਜਾਂਦਾ ਕਿ ਜੇ ਲਾਲਚ ਕਰੋਗੇ ਤਾਂ ਇਹੋ ਜਿਹਾ ਹੀ ਹਸ਼ਰ ਹੋਵੇਗਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।